ਅਕਾਲੀ ਦਲ ਦੌਰਾਨ ਮੈਂ 2007 ਤੋਂ 2017 ਤੱਕ ਰਹੇ ਮੰਤਰੀ ਰਹੇ Sikander Singh Maluka ਇਸ ਵੇਲੇ ਪਹੁੰਚੇ ਨੇ। ਮਲੂਕਾ ਆ ਫਿਲੌਰ ਸਾਹਿਬ ਵੀ ਆਏ ਨੇ। ਮਲੂਕਾ ਸਾਹਿਬ, ਅੱਜ ਤੁਸੀਂ ਮੰਗ ਪੱਤਰ, ਬੇਨਤੀ ਪੱਤਰ ਦੇਤਾ ਹੈ, ਜਿਹੜਾ ਤੁਹਾਨੂੰ ਇੱਥੇ ਪੰਜ ਸਿੰਘ ਸਾਹਿਬਾਨਾਂ ਦਾ ਹੁਕਮ ਹੋਇਆ ਸੀ।
ਜੀ, ਉਹ ਦੇ ਆਏ, ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋ ਕੇ ਦੇਤਾ ਜੀ।
ਨਿੱਜੀ ਤੌਰ ਤੇ ਪੇਸ਼ ਹੋਣ ਵਾਸਤੇ ਹੁਕਮ ਸੀਗਾ, ਤੁਸੀਂ ਪਹੁੰਚੇ ਹੋ,
ਕਿ ਕੋਈ
ਹਾਂ, ਨਿਮਾਣੇ ਸਿੱਖ ਵਾਂਗੂ, ਕੋਈ ਅਹੁਦਾ ਨਹੀਂ, ਸਾਰੇ ਅਹੁਦੇ ਛੱਡ ਕੇ ਵਿਹਲੇ ਜਮਾ ਨਿਮਾਣੇ ਸਿੱਖ ਦੇ ਤੌਰ ਤੇ ਆ ਕੇ ਪੇਸ਼ ਹੋਏ।
ਨਿਮਾਣੇ ਸਿੱਖ ਵਾਂਗੂ ਕਿਹਾ ਸੀਗਾ ਦਾਣਾ।
ਜੋ ਅਕਾਲ ਤਖ਼ਤ ਸਾਹਿਬ ਦਾ ਹੁਕਮ ਹੋਊਗਾ ਸਿਰ ਮੱਥੇ ਪ੍ਰਵਾਨ ਹੋਊਗਾ।
ਮਲੂਕਾ ਸਾਹਿਬ, ਸਪਸ਼ਟੀਕਰਨ ਚ ਕੁਝ
ਪਰ ਤੁਹਾਡੇ
ਦਿੱਤਾ ਕਿ ਆਪਾਂ ਸਿੱਧਾ ਕਿਹਾ ਵੀ ਜੋ ਹੁਕਮ ਦੀ ਉਡੀਕ ਚ ਹੈ।
ਪਰ ਜੋ ਹੁਕਮ ਅਕਾਲ ਤਖ਼ਤ ਦਾ, ਉਹਨੂੰ ਤਾਂ ਕੋਈ ਸਿੱਖ ਤਾਂ ਕਰ ਨਹੀਂ ਸਕਦਾ, ਕੋਈ ਇੱਧਰ ਉੱਧਰ ਹੋਰ ਕਿਸੇ ਦਾ ਤਾਂ ਮੈਂ ਕਹਿ ਨਹੀਂ ਸਕਦਾ।
ਮਲੂਕਾ ਸਾਹਿਬ, ਤੁਸੀਂ ਵੀ ਡੇਰੇ ਦੀਆਂ ਮੀਟਿੰਗਾਂ ਦੇ ਵਿੱਚ ਸ਼ਮੂਲੀਅਤ ਕਰਦੇ ਰਹੇ ਤੁਹਾਡਾ।
ਨਹੀਂ, ਡੇਰੇ ਦੀ ਮੈਂ ਕਦੇ ਮੀਟਿੰਗ 'ਚ ਨਹੀਂ ਗਿਆ, ਨਾ ਮੈਂ ਕਦੇ ਉੱਥੇ ਨੂੰ ਗਿਆ। ਇੱਕ ਵਾਰੀ ਅਸੀਂ ਪੈਲੇਸ 'ਚ ਇਕੱਠ ਜਿਹਾ ਹੋਇਆ ਸੀ, ਉੱਥੇ ਜ਼ਰੂਰ ਗਏ ਸੀਗੇ, ਉਹਦੀ ਸਜ਼ਾ ਭੁਗਤ ਲਈ ਸੀ, ਫਿਰ ਸਾਰਿਆਂ ਨੂੰ ਲੱਗੀ ਸੀਗੀ, ਆਪਾਂ ਹੀ ਭੁਗਤ ਲਈ ਸੀ।
ਸਪਸ਼ਟੀਕਰਨ ਚ
ਬਠਿੰਡੇ ਹੀ ਇਕੱਠ ਹੋਇਆ ਸੀ ਪੈਲੇਸ 'ਚ ਇੱਕ।
ਮਲੂਕਾ ਸਾਹਿਬ, ਇਹ ਬੜੀ ਵੱਡੀ ਗੱਲ ਹੈ ਕਿ ਹੁਣ ਸਾਰਿਆਂ ਨੂੰ ਇੱਥੇ ਬੁਲਾਇਆ ਗਿਆ ਹੈ, ਸਾਰੀ ਵਜ਼ਾਰਤ ਨੂੰ ਬੁਲਾਇਆ ਗਿਆ ਹੈ। ਕਿਆ ਹੁਣ ਇਸ ਤੋਂ ਬਾਅਦ ਉਮੀਦ ਕੀ ਹੈ? ਕਿਉਂਕਿ ਫੈਸਲਾ ਤਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਇਸ ਸੈਕਟ ਉਹਨਾਂ ਨੇ ਕਰਨਾ, ਜਥੇਦਾਰਾਂ ਨੇ ਕਰਨਾ। ਤੁਹਾਨੂੰ ਕੀ ਲੱਗ ਰਿਹਾ, ਤਨਖਾਹੀਆ ਕਰਾਰ ਦਿੱਤਾ ਗਿਆ ਤੁਹਾਡੇ ਪ੍ਰਧਾਨ ਨੂੰ?
ਸਾਡੇ ਤਾਂ ਇਹ ਲੱਗਦਾ ਹੈ ਕਿ ਵਾਹਿਗੁਰੂ ਕਿਰਪਾ ਕਰੇ, ਸਾਰੇ ਪੰਥ 'ਚ ਬਰਕਤ ਹੋਵੇ, ਪੰਥ ਨੂੰ ਇਕੱਠਾ ਹੋ ਜੇ ਸਾਰਾ। ਆਉਣ ਵਾਲੇ ਸਮੇਂ 'ਚ ਫਿਰ ਪੰਜਾਬ ਦੀ ਸੇਵਾ ਤਾਂ ਹੀ ਕਰ ਸਕਣਗੇ ਜੇ ਸਾਰੇ ਇਕੱਠੇ ਹੋ ਜਾਣਗੇ।
ਫਿਲੌਰ ਸਾਹਿਬ,
ਜੇ ਲੜੀ ਜਾਣਗੇ ਦੋਨੇ ਧਿਰਾਂ, ਫਿਰ ਇਹ ਸਥਿਤੀ ਨਹੀਂ ਆਉਣੀ, ਫਿਰ ਦੋਨਾਂ ਦੇ ਪੱਲੇ ਕੁਝ ਨਹੀਂ ਪੈਣਾ। ਸੋ ਸੰਗਤ ਚਾਹੁੰਦੀ ਹੈ ਕਿ ਅਕਾਲੀ ਦਲ ਤਕੜਾ ਹੋਵੇ, ਪਰ ਜੇ ਅਕਾਲੀ ਦਲ ਦੇ ਲੀਡਰ ਨਹੀਂ ਚਾਹਣਗੇ ਤਕੜਾ ਹੋਵੇ ਤੇ ਫਿਰ ਤਕੜਾ ਅਕਾਲੀ ਦਲ ਹੋਣਾ ਨਹੀਂ। ਸੋ ਇਸ ਵੇਲੇ ਬੜੀ ਸਥਿਤੀ ਹੈਗੀ ਆ, ਗੁਰੂ ਮਹਾਰਾਜ ਦੀ ਕਿਰਪਾ ਕਰੇ, ਕੋਈ ਸਮਾਂ ਆਇਆ ਸ਼ਾਇਦ ਅਕਾਲ ਤਖਤ ਦੇ ਰਾਹੀਂ ਕੋਈ ਇਹੋ ਜਿਹਾ ਗੁਰੂ ਕਿਰਪਾ ਕਰਦੇ ਸਾਰਿਆਂ ਤੇ, ਤੇ ਜੇ ਪੰਥ ਇਕੱਠਾ ਹੋ ਜਾਂਦਾ ਤਾਂ ਬੜਾ ਫਾਇਦਾ ਹੋਏਗਾ, ਨਹੀਂ ਇਹ ਤਾਂ ਫਿਰ ਦਿਸੀ ਜਾਂਦਾ ਸਾਰਿਆਂ ਨੂੰ।
ਅੱਜ ਤੇ ਤੁਹਾਨੂੰ ਲੱਗ ਰਿਹਾ ਕਿ ਬਹੁਤ ਅਕਾਲੀ ਦਲ ਦੇ ਹਾਲਾਤ ਮਾੜੇ ਹੋਏ ਨੇ, ਤੁਸੀਂ ਉਮੀਦ ਕਰ ਰਹੇ ਹੋ ਕਿ ਮਗਰ ਤੁਸੀਂ ਜਦੋਂ ਮੰਤਰੀ ਸੀਗੇ ਉਦੋਂ ਇਹ ਗੱਲ ਸਾਰਾ ਹੋਇਆ, ਤੁਸੀਂ ਵੀ ਉਹਦੇ 'ਚ ਜ਼ਿੰਮੇਵਾਰ ਹੋ ਨਹੀਂ ਹੋ?
ਚਲੋ ਮੰਤਰੀ ਤਾਂ ਕੈਬਨਿਟ ਦੇ ਵਿੱਚ ਤਾਂ ਕਦੇ ਇਹੋ ਜਿਹੇ ਮਸਲੇ ਵਿਚਾਰੇ ਨਹੀਂ ਜਾਂਦੇ ਹੁੰਦੇ ਜੇ ਆਖ ਗਏ। ਇਹ ਨਾ ਕੋਰ ਕਮੇਟੀ 'ਚ ਕਦੇ, ਨਾ ਕੋਰ ਕਮੇਟੀ 'ਚ ਕਦੇ ਮਸਲਾ ਆਇਆ ਸੀ, ਨਾ ਕਦੇ ਗੌਰਮੈਂਟ ਦੇ ਵਿੱਚ ਕਦੇ ਆਇਆ ਸੀ, ਕੈਬਨਿਟ ਦੇ ਵਿੱਚ।
ਕੋਰ ਕਮੇਟੀ ਦੇ ਵਿਚਾਰੇ ਗਏ ਸੀ ਤੇ ਫਿਰ ਕੋਠੀਆਂ 'ਚ
ਫਿਰ ਤੁਹਾਨੂੰ ਕਿਉਂ ਇਹ ਬਣਾਇਆ ਗਿਆ?
ਇਹ ਹੁਣ ਸਾਨੂੰ ਪਤਾ ਨਹੀਂ ਜਿਹੜੀ ਚੀਜ਼ ਦਾ ਐਵੇਂ ਕਹਿ ਦਈਏ ਤੁਹਾਨੂੰ, ਤਾਂ ਜਿਹੜੀ ਚੀਜ਼ ਦਾ ਸਾਨੂੰ ਪਤਾ ਹੀ ਨਹੀਂ ਹੈਗਾ।
ਵਿਚਾਰੇ ਜਾਂਦੇ ਨੇ, ਕਿਉਂਕਿ ਗਿਆਨੀ ਗੁਰਮੁਖ ਸਿੰਘ ਹੋਣਾਂ ਨੇ ਕਿਹਾ ਵੀ ਜਦੋਂ ਡੇਰੇ ਸਿੰਘ ਨੂੰ ਮਾਫੀ ਦੇਣੀ ਸੀ।
ਉਹ ਫਿਰ ਗੁਰਮੁਖ ਸਿੰਘ ਜੀ ਸੱਚ ਦੱਸ ਸਕਦੇ ਆ, ਸਾਨੂੰ ਨਹੀਂ ਪਤਾ ਕਿਸੇ ਗੱਲ ਦਾ।
ਅੱਛਾ ਫਿਲੌਰ ਸਾਹਿਬ, ਇਹ ਬੜਾ ਵੱਡਾ ਇੱਕ ਫੈਸਲਾ ਹੈਗਾ, ਅਕਾਲ ਤਖ਼ਤ ਸਾਹਿਬ ਵੱਲੋਂ ਆਦੇਸ਼ ਹੋਇਆ ਸੀਗਾ, ਤੁਸੀਂ ਵੀ ਐਜ਼ ਏ ਮੰਤਰੀ ਇੱਥੇ ਪਹੁੰਚੇ ਹੋ।
ਜੀ ਦੇਖੋ, ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਇਹ ਤੁਹਾਡੇ ਕਹਿਣ ਮੁਤਾਬਕ ਆਦੇਸ਼ ਆਇਆ ਸੀ ਕਿ ਜਿਹੜੇ 2007 ਤੋਂ 12 ਤੇ ਮਿਨਿਸਟਰ ਰਹੇ ਨੇ, ਉਹ ਆਪਣਾ ਸਪਸ਼ਟੀਕਰਨ ਇੱਥੇ ਆ ਕੇ ਨਿੱਜੀ ਤੌਰ ਤੇ ਪੇਸ਼ ਕਰਨ, ਜਿਹੜੇ ਉਸ ਸਮੇਂ ਦੇ ਵਿੱਚ ਇਹ ਮੰਦਭਾਗੇ ਨਿੰਦਣਯੋਗ ਇਹ ਘਟਨਾਵਾਂ ਹੋਈਆਂ। ਦਾਸ ਨੇ 2007 ਤੋਂ 12 ਦੇ ਵਿੱਚ ਮਿਨਿਸਟਰ ਨਹੀਂ ਸੀ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੌਕੇ ਤੇ ਆ ਕੇ ਮੇਰਾ ਨਾਮ ਕੱਟ ਦਿੱਤਾ ਗਿਆ ਸੀ।
ਜੀ
ਤੇ 12 ਤੋਂ 17 ਤਾਈਂ ਮੈਂ ਮਿਨਿਸਟਰ ਸੀ ਤੇ 14 ਦੇ ਵਿੱਚ ਮੈਂ ਨੈਤਿਕਤਾ ਦੇ ਆਧਾਰ ਤੇ ਆਪਣਾ ਅਸਤੀਫਾ ਦੇ ਦਿੱਤਾ ਸੀ, ਕਿਉਂਕਿ ਉਹ ਡਰੱਗ ਦਾ ਮਸਲਾ ਸਾਡੇ ਨਾਂ ਤੇ ਲੱਗਾ ਸੀ, ਲੱਗਾ ਭਾਵੇਂ ਕਿਸੇ ਹੋਰ ਤੇ ਸੀ, ਪਰ ਡਿਵਾਈਡ ਇੱਧਰ ਨੂੰ ਕਰਤਾ ਗਿਆ, ਜਿਹਦੇ ਨਾਲ ਮੇਰੀ ਪਰਿਵਾਰ ਦੀ, ਸਰਕਾਰ ਦੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਬਦਨਾਮੀ ਹੈ ਨਾ, ਉਹ ਸਾਰੀ ਦੁਨੀਆ 'ਚ ਬਹੁਤ ਹੋ ਰਹੀ ਸੀ।
ਜੀ ਜੀ
ਉਸ ਨੂੰ ਮੁੱਖ ਰੱਖ ਕੇ ਫਿਰ ਮੈਂ 2014 ਦੇ ਵਿੱਚ ਆਪਣਾ ਅਸਤੀਫਾ ਦੇ ਦਿੱਤਾ।
ਜਥੇਦਾਰ ਸਾਹਿਬ ਨੇ ਕਿਹਾ ਕਿ ਜਿਹੜੀ ਹਾਲਤ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ ਕਾਫੀ ਪਤਲੀ ਹੋਈ ਹੈ ਇਸ ਸਮੇਂ ਦੇ ਵਿੱਚ, ਇਸ ਕਰਕੇ ਤਨਖਾਹੀਆ ਕਰਾਰ ਕਰਦੇ ਆ। ਇਸ ਗੱਲ 'ਚ ਕਿੰਨੀ ਕੁ ਮੰਨਦੇ ਹੋ ਕਿ ਜਿਹੜੀ ਹਾਲਤ ਪਤਲੀ ਹੋਈ ਹੈ, ਉਹਦਾ ਕੀ ਕਸੂਰ ਹੈ ਉਹਦੇ ਵਿੱਚ?
ਨਹੀਂ, ਉਹ ਤਾਂ ਸਪਸ਼ਟ ਹੀ ਆ, ਉਹ ਤਾਂ ਸਪਸ਼ਟ ਹੀ ਇਹ ਗੱਲ, ਜੇ ਹਾਲਾਤ ਪਤਲੀ ਹੋਈ ਆ, ਗਲਤੀਆਂ ਹੋਈਆਂ ਕਰਕੇ, ਜਿਹੜੀਆਂ ਪੰਥਕ ਗਲਤੀਆਂ ਹੋਈਆਂ, ਜਿਹੜੀਆਂ ਧਾਰਮਿਕ ਤੌਰ ਤੇ ਅਵਗਿਆ ਹੋਈ ਆ, ਉਹਦੇ ਕਾਰਨ ਹੀ ਸੰਗਤ ਜਿਹੜੀ ਸੀ, ਸਿੱਖ ਸੰਗਤ ਸੀ, ਸਿੱਖਾਂ ਨੇ ਸਾਡੇ ਕੋਲੋਂ ਮੂੰਹ ਮੋੜਿਆ। ਉਹ ਗਲਤੀਆਂ ਕਰਕੇ।
ਮਲੂਕਾ ਸਾਹਿਬ ਨੇ ਕੋਰ ਕਮੇਟੀਆਂ 'ਚ ਮਾਮਲੇ ਨਹੀਂ ਵਿਚਾਰੇ ਜਾਂਦੇ ਰਹੇ, ਕੈਬਨਿਟ 'ਚ ਮਾਮਲੇ ਨਹੀਂ ਵਿਚਾਰਦੇ ਰਹੇ, ਪਰ ਫੈਸਲੇ ਆਂਦੇ ਕਿੱਥੋਂ ਰਹੇ?
ਦੇਖੋ, ਸਪਸ਼ਟ ਗੱਲ ਇਹ ਆ ਵੀ ਪ੍ਰਧਾਨ ਸਾਹਿਬ ਆਪਣੇ ਜਿਹੜੇ ਸਿਲੈਕਟਡ ਬੰਦੇ ਸੀ, ਉਹਨਾਂ ਦੇ ਟਰਸਟਵਰਦੀ ਇੱਦਾਂ ਦੇ ਫੈਸਲੇ ਉੱਥੇ ਉਹ ਉਹਨਾਂ ਨਾਲ ਹੀ ਵਿਚਾਰ।
ਜੀ, ਤੁਸੀਂ ਸਮਝਦੇ ਹੋ ਪ੍ਰਧਾਨ ਸਾਹਿਬ ਹੀ ਇਹਦੇ ਚ ਜ਼ਿਆਦਾ ਜ਼ਿਆਦਾ ਜ਼ਿੰਮੇਵਾਰ ਸੀਗੇ?
ਨਹੀਂ, ਦੇਖੋ, ਕੰਮ ਕਾਰ ਹੀ ਜਦੋਂ ਉਹ ਚਲਾਉਂਦੇ ਸੀ, ਉਹਨਾਂ ਨੇ ਆਪਣੀ ਜ਼ਿੰਮੇਵਾਰੀ, ਸਾਡੇ ਕਹਿਣ ਦਾ ਕੀ ਮਤਲਬ, ਉਹਨਾਂ ਨੇ ਆਪੇ ਹੀ ਸਵੀਕਾਰ ਕਰ ਲਈ।
ਹੂੰ ਹੂੰ
ਉਹਨਾਂ ਨੇ ਸਾਰੀਆਂ ਗੱਲਾਂ ਆਪਣੀ ਝੋਲੀ 'ਚ ਆਪੇ ਹੀ ਪਵਾ ਲਈਆਂ, ਉਹ ਤਾਂ ਸਾਡੇ ਕਹਿਣ ਦੀ ਵੀ ਲੋੜ ਨਹੀਂ ਹੈ।
ਹੂੰ ਹੂੰ
ਪਰ ਕੌਣ ਕੌਣ ਸਿਲੈਕਟਡ, ਕੌਣ ਕੌਣ ਸੀ ਨਾਲ?
ਇਹ ਤਾਂ ਉਹੀ ਆ, ਹੁਣ ਸਾਨੂੰ ਕੀ ਪਤਾ ਕਿਹੜੇ ਕਿਹੜੇ ਤੋਂ ਆਪ ਜਾਣਦੇ।
ਮੇਰੇ ਕਿਹੜੇ ਦੋਸਤ ਆ, ਮੈਨੂੰ ਹੀ ਪਤਾ ਸਾਰਿਆਂ ਨੂੰ ਹੀ।
ਅੱਛਾ ਅੱਛਾ, ਮਲੂਕਾ ਸਾਹਿਬ,
ਇਹ ਮਲੂਕਾ ਸਾਹਿਬ, ਤੁਸੀਂ ਵੀ ਬਹੁਤ
ਬਸ ਕਰੀਏ ਹੁਣ, ਬਹੁਤ ਹੋ ਗਈ।
ਇੱਕ ਸਵਾਲ ਹੈ, ਤੁਸੀਂ ਨਜ਼ਦੀਕੀ ਰਹੇ ਹੋ, ਤੁਸੀਂ ਬੜਾ ਸਮਾਂ ਹੰਢਾਇਆ ਹੈ, ਮੰਤਰੀ ਪਦ ਦੇ ਵੀ ਤੁਸੀਂ ਰਹੇ ਹੋ।
ਨਜ਼ਦੀਕੀ ਰਹੇ ਹੋ, ਜਗਜੀਤ ਸਿੰਘ ਚੀਮਾ ਲੈ ਲਈਏ, ਤੁਸੀਂ ਰਲੀਏ, ਹਮੇਸ਼ਾ ਜਿਹੜੇ ਨਾਲ ਰਹੇ ਸੋ।
ਅਕਾਲੀ ਦਲ ਦੀ ਅੱਜ ਦੀ ਪੋਜੀਸ਼ਨ ਜਿਹੜੀ ਹੈਗੀ ਹੈ ਉਹ ਵੀ ਤੁਹਾਡੇ ਸਾਹਮਣੇ ਹੈ। ਜੇ ਉਹ ਵਾਰਾ ਨਾ ਵਰਤਿਆ ਹੁੰਦਾ ਤੇ ਇਹ ਪੋਜੀਸ਼ਨ ਇੱਥੇ ਸ਼ਾਇਦ ਅਸੀਂ ਨਾ ਆਉਂਦੇ।
ਜੇ ਉਹ ਗੱਲਾਂ ਸ਼ਾਇਦ ਨਾ ਹੁੰਦੀਆਂ, 17 ਚ ਵੀ ਦੁਬਾਰਾ ਅਕਾਲੀ ਦਲ ਦੀ ਤੀਜੀ ਵਾਰ ਸਰਕਾਰ ਬਣ ਜਾਂਦੀ। ਉਹ ਦੋ ਗੱਲਾਂ ਕਰਕੇ ਅਕਾਲੀ ਦਲ ਦੀ ਸਰਕਾਰ ਤੀਜੀ ਵਾਰ ਨਹੀਂ ਬਣੀ, ਲੋਕਾਂ ਨੂੰ ਅਕਾਲੀ ਦਲ ਦੇ ਉੱਤੇ ਸ਼ੰਕਾ ਪੈਦਾ ਹੋ ਗਈ। ਸੋ ਅੱਜ ਜਿਹੜੀ ਹਾਲਤ ਹੈ, ਸਾਨੂੰ ਕੁਛ ਨਾ ਕੁਛ ਪੰਥ ਹੀ ਕਿਰਪਾ ਕਰੇ, ਵਾਹਿਗੁਰੂ ਸੱਚੇ ਪਾਤਸ਼ਾਹ ਹੀ ਕਿਰਪਾ ਕਰੇ, ਅਕਾਲ ਤਖਤ ਸਾਹਿਬ ਹਰਮੰਦਰ ਸਾਹਿਬ ਸਾਡੇ ਤੇ ਕਿਰਪਾ ਕਰਨ ਤਾਂ ਭਲੇ ਦਿਨ ਆ ਜਾਣਗੇ। ਨਹੀਂ ਹੁਣ ਸਾਡੀਆਂ 10 ਸੀਟਾਂ ਤੇ ਤਾਂ ਜ਼ਮਾਨਤਾਂ ਜ਼ਬਤ ਹੋ ਗਈਆਂ ਜਦੋਂ ਅਸੀਂ ਇਕੱਠੇ ਸੀ, ਹੁਣ ਅਸੀਂ ਅੱਡੋ ਅੱਡੀ ਹੋ ਗਏ, ਉਦੋਂ ਵੀ ਥੱਲੇ ਆ ਗਈ ਪੋਜੀਸ਼ਨ।
ਹੂੰ ਹੂੰ
ਸੋ ਵਾਹਿਗੁਰੂ ਕਿਰਪਾ ਕਰੇ, ਪੰਥ ਨੂੰ ਚੜ੍ਹਦੀ ਕਲਾ ਚ।
ਹੂੰ ਹੂੰ ਚਲੋ ਇਹ ਮਲੂਕਾ ਸਾਹਿਬ, ਚਲੋ ਇਹ ਗੱਲ ਤਾਂ ਹੋ ਗਈ, ਇਹਦੇ ਚ ਤੁਸੀਂ ਜ਼ਿੰਮੇਵਾਰ ਬੇਸਿਕ ਕਿਹਨੂੰ ਸਮਝਦੇ ਹੋ?
ਨਹੀਂ, ਮੈਂ ਕਿਸੇ ਤੇ ਕੋਈ ਦੋਸ਼ ਨਹੀਂ ਲਾਉਂਦਾ ਨਾ, ਮੈਂ ਕਿਸੇ ਤੇ ਕੋਈ ਦੋਸ਼ ਨਹੀਂ।
ਹੂੰ ਹੂੰ
ਵਾਹਿਗੁਰੂ ਸੱਚੇ ਪਾਤਸ਼ਾਹ ਆਪ ਹੀ ਜਾਣੀ ਜਾਣਾ ਸਾਰਾ ਕੁਛ।
ਹੂੰ ਹੂੰ ਸ਼ੁਕਰੀਆ ਜੀ। ਸੋ Sarwan Singh Phillaur ਔਰ ਮਲੂਕਾ ਸਾਹਿਬ ਇੱਥੇ ਸ਼੍ਰੀ ਅਕਾਲ ਤਖ਼ਤ ਸਾਹਿਬ ਪਹੁੰਚੇ ਨੇ, ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈ ਔਰ ਮੰਗ ਕੀਤੀ ਹੈ ਜੋ ਹਾਲਾਤ ਇਸ ਵੇਲੇ ਅਕਾਲੀ ਦਲ ਦੇ ਹੈਗੇ ਨੇ ਉਹ ਇਸ ਵੇਲੇ ਵਾਹਿਗੁਰੂ ਕਿਰਪਾ ਕਰੇ ਕਿ ਸੁਖਾਵੇਂ ਹੋ ਜਾਣ ਤੇ ਫਿਰ ਦੁਬਾਰਾ ਲੋਕ ਜਿਹੜੇ ਨੇ ਉਹ ਅਕਾਲੀ ਦਲ ਨੂੰ ਆਪਣਾ ਸਮਰਥਨ ਦੇਣ ਤੇ ਅਕਾਲੀ ਦਲ ਦੀ ਸਰਕਾਰ ਬਣੇ। ਕੈਮਰਾ ਪਰਸਨ ਹਰਿੰਦਰ ਦੇ ਨਾਲ ਜੋਤੀ ਬਹਿਲ, dainiksavera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।